ਮਾਨਯੋਗ SSP Moga Shri Ajay Gandhi IPS ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA staff Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 239 ਅੰਡਰ ਸੈਕਸ਼ਨ 21 NDPS act ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਂ ਖੁਰਦ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਂ ਖੁਰਦ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜਦੋਂ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ।
ਸਰ, ਇਹ ਦੋਨਾਂ ਦੀ ਆਪਸ 'ਚ ਕੀ ਲਿੰਕ ਹੈ?
ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਦੇ ਜਾਣਕਾਰ ਨੇ। ਇਹ ਮੁੱਢਲੀ ਪੁੱਛਗਿੱਛ ਇਹਨਾਂ ਨੇ ਇਹ ਦੱਸਿਆ ਵੀ ਇਹ ਹੈਰੋਇਨ ਉੱਥੋਂ ਵੇਚਣ ਦੇ ਤੌਰ ਤੇ ਲੈ ਕੇ ਆਏ ਸੀ, ਪਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿਹਨੂੰ ਇਹ ਸਪਲਾਈ ਦੇਣ ਆਏ ਸੀ।
ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਕਿ ਜਾਂ ਇਹ ਵੀ ਚੋਰੀ ਦਾ ਜੀ?
ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ?
ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ ਜੀ।
ਤੇ ਉਮਰ ਕਿੰਨੀ ਕੁ ਜੀ ਇਹਨਾਂ ਦੀ?
ਇਹ 23-24 ਸਾਲ ਦੇ ਨੇ ਜੀ ਦੋਨੋਂ।
ਸਰ, ਇਹ ਜੋਧਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ, ਇਹ ਦੋਨੋਂ ਕੋਈ ਰਿਲੇਟਿਵ ਹੈਗੇ ਨੇ ਔਰ
ਨਹੀਂ ਜੀ, ਇੱਕੋ ਪਿੰਡ ਦੇ ਵਸਨੀਕ ਨੇ।
ਤੇ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲੇ ਵਗੈਰਾ ਦਰਜ ਜੀ?
ਨਹੀਂ ਜੀ, ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਦੇ ਉੱਤੇ ਕੋਈ ਹੋਰ ਮੁਕੱਦਮਾ ਨਹੀਂ ਦਰਜ।
ਜਿਹੜੀ 500 ਗ੍ਰਾਮ ਤੁਸੀਂ ਦੱਸ ਰਹੇ ਹੋ ਜੀ, ਇਹ ਕਿਸ ਜਗ੍ਹਾ ਤੇ ਲੁਕੋ ਕੇ ਲੈ ਕੇ ਜਾ ਰਹੇ ਸੀ?
ਨਹੀਂ, ਇਹਨਾਂ ਦੇ ਪੋਜੈਸ਼ਨ ਸੀਗੀ ਜੀ, ਇਹਨਾਂ ਦੇ ਕੋਲ ਸੀਗੀ,
ਸਰ, ਮੋਟਰਸਾਈਕਲ ਦੇ ਵਿੱਚ ਲੁਕੋ ਕੇ ਰੱਖੀ ਸੀ ਕਿ ਜੇ ਇਹਨਾਂ ਦੇ ਆਪਦੀ ਕੱਪੜਿਆਂ 'ਚ?
ਇਹਨਾਂ ਦੇ ਪੋਜੈਸ਼ਨ ਸੀਗੀ।
ਅੱਛਾ, ਇਹਨਾਂ ਕੋਲੇ ਆਪਦੇ ਕੋਲੇ ਸੀ।
ਹਾਂਜੀ,
ਤੇ ਅਗਲੀ ਕੀ ਕਾਰਵਾਈ ਕੀਤੀ ਜਾਵੇ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹ ਜਿਹੜੀ ਹੈਰੋਇਨ ਆ ਕਿਹਦੇ ਕੋਲੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹਨਾਂ ਨੇ ਵੇਚਣੀ ਸੀ। ਮਾਨਯੋਗ SSP Moga Shri Ajay Gandhi IPS ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA staff Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 239 ਅੰਡਰ ਸੈਕਸ਼ਨ 21 NDPS act ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਂ ਖੁਰਦ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਂ ਖੁਰਦ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜਦੋਂ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ।
ਸਰ, ਇਹ ਦੋਨਾਂ ਦੀ ਆਪਸ 'ਚ ਕੀ ਲਿੰਕ ਹੈ?
ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਦੇ ਜਾਣਕਾਰ ਨੇ। ਇਹ ਮੁੱਢਲੀ ਪੁੱਛਗਿੱਛ ਇਹਨਾਂ ਨੇ ਇਹ ਦੱਸਿਆ ਵੀ ਇਹ ਹੈਰੋਇਨ ਉੱਥੋਂ ਵੇਚਣ ਦੇ ਤੌਰ ਤੇ ਲੈ ਕੇ ਆਏ ਸੀ, ਪਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿਹਨੂੰ ਇਹ ਸਪਲਾਈ ਦੇਣ ਆਏ ਸੀ।
ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਕਿ ਜਾਂ ਇਹ ਵੀ ਚੋਰੀ ਦਾ ਜੀ?
ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ?
ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ।
ਤੇ ਉਮਰ ਕਿੰਨੀ ਕੁ ਜੀ ਇਹਨਾਂ ਦੀ?
ਇਹ 23-24 ਸਾਲ ਦੇ ਨੇ ਜੀ ਦੋਨੋਂ।
ਸਰ, ਇਹ ਜੋਧਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ, ਇਹ ਦੋਨੋਂ ਕੋਈ ਰਿਲੇਟਿਵ ਹੈਗੇ ਨੇ ਔਰ
ਨਹੀਂ ਜੀ, ਇੱਕੋ ਪਿੰਡ ਦੇ ਵਸਨੀਕ ਨੇ।
ਤੇ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲੇ ਵਗੈਰਾ ਦਰਜ ਜੀ?
ਨਹੀਂ ਜੀ, ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਦੇ ਉੱਤੇ ਕੋਈ ਹੋਰ ਮੁਕੱਦਮਾ ਨਹੀਂ ਦਰਜ।
ਜਿਹੜੀ 500 ਗ੍ਰਾਮ ਤੁਸੀਂ ਦੱਸ ਰਹੇ ਹੋ ਜੀ, ਕਿਸ ਜਗ੍ਹਾ ਤੇ ਲੁਕੋ ਕੇ ਲੈ ਕੇ ਜਾ ਰਹੇ ਸੀ?
ਨਹੀਂ, ਇਹਨਾਂ ਦੇ ਪੋਜੈਸ਼ਨ ਸੀਗੀ ਜੀ, ਇਹਨਾਂ ਦੇ ਕੋਲ ਸੀਗੀ,
ਸਰ, ਮੋਟਰਸਾਈਕਲ ਦੇ ਵਿੱਚ ਲੁਕੋ ਕੇ ਰੱਖੀ ਸੀ ਕਿ ਜੇ ਇਹਨਾਂ ਦੇ ਆਪਦੀ ਕੱਪੜਿਆਂ 'ਚ?
ਇਹਨਾਂ ਦੇ ਪੋਜੈਸ਼ਨ ਸੀਗੀ।
ਅੱਛਾ, ਇਹਨਾਂ ਕੋਲੇ ਆਪਦੇ ਕੋਲੇ ਸੀ।
ਹਾਂਜੀ,
ਤੇ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹ ਜਿਹੜੀ ਹੈਰੋਇਨ ਆ ਕਿਹਦੇ ਕੋਲੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹਨਾਂ ਨੇ ਵੇਚਣੀ ਸੀ। ਮਾਨਯੋਗ SSP Moga Shri Ajay Gandhi IPS ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA staff Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 239 ਅੰਡਰ ਸੈਕਸ਼ਨ 21 NDPS act ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਂ ਖੁਰਦ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਂ ਖੁਰਦ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜਦੋਂ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ।
ਸਰ, ਇਹ ਦੋਨਾਂ ਦੀ ਆਪਸ 'ਚ ਕੀ ਲਿੰਕ ਹੈ?
ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਦੇ ਜਾਣਕਾਰ ਨੇ। ਇਹ ਮੁੱਢਲੀ ਪੁੱਛਗਿੱਛ ਇਹਨਾਂ ਨੇ ਇਹ ਦੱਸਿਆ ਵੀ ਇਹ ਹੈਰੋਇਨ ਉੱਥੋਂ ਵੇਚਣ ਦੇ ਤੌਰ ਤੇ ਲੈ ਕੇ ਆਏ ਸੀ, ਪਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿਹਨੂੰ ਇਹ ਸਪਲਾਈ ਦੇਣ ਆਏ ਸੀ।
ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਕਿ ਜਾਂ ਇਹ ਵੀ ਚੋਰੀ ਦਾ ਜੀ?
ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ?
ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ।
ਤੇ ਉਮਰ ਕਿੰਨੀ ਕੁ ਜੀ ਇਹਨਾਂ ਦੀ?
ਇਹ 23-24 ਸਾਲ ਦੇ ਨੇ ਜੀ ਦੋਨੋਂ।
ਸਰ, ਇਹ ਜੋਧਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ, ਇਹ ਦੋਨੋਂ ਕੋਈ ਰਿਲੇਟਿਵ ਹੈਗੇ ਨੇ ਔਰ
ਨਹੀਂ ਜੀ, ਇੱਕੋ ਪਿੰਡ ਦੇ ਵਸਨੀਕ ਨੇ।
ਤੇ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲੇ ਵਗੈਰਾ ਦਰਜ ਜੀ?
ਨਹੀਂ ਜੀ, ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਦੇ ਉੱਤੇ ਕੋਈ ਹੋਰ ਮੁਕੱਦਮਾ ਨਹੀਂ ਦਰਜ।
ਜਿਹੜੀ 500 ਗ੍ਰਾਮ ਤੁਸੀਂ ਦੱਸ ਰਹੇ ਹੋ ਜੀ, ਕਿਸ ਜਗ੍ਹਾ ਤੇ ਲੁਕੋ ਕੇ ਲੈ ਕੇ ਜਾ ਰਹੇ ਸੀ?
ਨਹੀਂ, ਇਹਨਾਂ ਦੇ ਪੋਜੈਸ਼ਨ ਸੀਗੀ ਜੀ, ਇਹਨਾਂ ਦੇ ਕੋਲ ਸੀਗੀ,
ਸਰ, ਮੋਟਰਸਾਈਕਲ ਦੇ ਵਿੱਚ ਲੁਕੋ ਕੇ ਰੱਖੀ ਸੀ ਕਿ ਜੇ ਇਹਨਾਂ ਦੇ ਆਪਦੀ ਕੱਪੜਿਆਂ 'ਚ?
ਇਹਨਾਂ ਦੇ ਪੋਜੈਸ਼ਨ ਸੀਗੀ।
ਅੱਛਾ, ਇਹਨਾਂ ਕੋਲੇ ਆਪਦੇ ਕੋਲੇ ਸੀ।
ਹਾਂਜੀ,
ਤੇ ਅਗਲੀ ਕੀ ਕਾਰਵਾਈ ਕੀਤੀ ਜਾਏਗੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹ ਜਿਹੜੀ ਹੈਰੋਇਨ ਹੈ ਕਿਹਦੇ ਕੋਲੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹਨਾਂ ਨੇ ਵੇਚਣੀ ਸੀ। ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA staff Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 239 ਅੰਡਰ ਸੈਕਸ਼ਨ 21 NDPS act ਥਾਣਾ ਸਿਟੀ ਮੋਗਾ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਯੋਧਾ ਸਿੰਘ ਵਾਸੀ ਪਿੰਡ ਅਲਗੋਂ ਖੁਰਦ ਅਤੇ ਕੋਮਲ ਸਿੰਘ ਵਾਸੀ ਪਿੰਡ ਅਲਗੋਂ ਖੁਰਦ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀ ਮੋਗਾ ਹੀ ਜਲੰਧਰ ਰੋਡ ਦੇ ਉੱਪਰ ਕਿਸੇ ਦਾ ਇੰਤਜ਼ਾਰ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹਨਾਂ ਕੋਲੋਂ ਇਹਨਾਂ ਦੀ ਤਲਾਸ਼ੀ ਜਦੋਂ ਲਈ ਗਈ ਤਾਂ 500 ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਗਿਆ।
ਸਰ, ਇਹ ਦੋਨਾਂ ਦੀ ਆਪਸ 'ਚ ਕੀ ਲਿੰਕ ਹੈ?
ਇਹ ਦੋਨੋਂ ਇੱਕੋ ਪਿੰਡ ਦੇ ਨੇ ਜੀ ਤੇ ਇੱਕ ਦੂਜੇ ਜਾਣਕਾਰ ਨੇ। ਇਹ ਮੁੱਢਲੀ ਪੁੱਛਗਿੱਛ ਇਹਨਾਂ ਨੇ ਇਹ ਦੱਸਿਆ ਵੀ ਇਹ ਹੈਰੋਇਨ ਉੱਥੋਂ ਵੇਚਣ ਦੇ ਤੌਰ ਤੇ ਲੈ ਕੇ ਆਏ ਸੀ, ਪਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਕਲੀਅਰ ਕੀਤਾ ਜਾਊਗਾ ਵੀ ਇੱਥੇ ਲੋਕਲ ਕਿਹਨੂੰ ਇਹ ਸਪਲਾਈ ਦੇਣ ਆਏ ਸੀ।
ਮੋਟਰਸਾਈਕਲ ਇਹਨਾਂ ਦਾ ਆਪਦਾ ਹੀ ਹੈ ਕਿ ਜਾਂ ਇਹ ਵੀ ਚੋਰੀ ਦਾ ਜੀ?
ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ?
ਉਹਦੀ ਓਨਰਸ਼ਿਪ ਵੈਰੀਫਾਈ ਕੀਤੀ ਜਾ ਰਹੀ ਹੈ ਜੀ।
ਤੇ ਉਮਰ ਕਿੰਨੀ ਕੁ ਜੀ ਇਹਨਾਂ ਦੀ?
ਇਹ 23-24 ਸਾਲ ਦੇ ਨੇ ਜੀ ਦੋਨੋਂ।
ਸਰ, ਇਹ ਜੋਧਾ ਸਿੰਘ ਤੇ ਕੋਮਲ ਸਿੰਘ ਜਿਹੜੇ ਹੈਗੇ ਨੇ, ਇਹ ਦੋਨੋਂ ਕੋਈ ਰਿਲੇਟਿਵ ਹੈਗੇ ਨੇ ਔਰ
ਨਹੀਂ ਜੀ, ਇੱਕੋ ਪਿੰਡ ਦੇ ਵਸਨੀਕ ਨੇ।
ਤੇ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲੇ ਵਗੈਰਾ ਦਰਜ ਜੀ?
ਨਹੀਂ ਜੀ, ਮੌਜੂਦਾ ਰਿਕਾਰਡ ਮੁਤਾਬਕ ਇਹਨਾਂ ਦੇ ਉੱਤੇ ਕੋਈ ਹੋਰ ਮੁਕੱਦਮਾ ਨਹੀਂ ਦਰਜ।
ਜਿਹੜੀ 500 ਗ੍ਰਾਮ ਤੁਸੀਂ ਦੱਸ ਰਹੇ ਹੋ ਜੀ, ਕਿਸ ਜਗ੍ਹਾ ਤੇ ਲੁਕੋ ਕੇ ਲੈ ਕੇ ਜਾ ਰਹੇ ਸੀ?
ਨਹੀਂ, ਇਹਨਾਂ ਦੇ ਪੋਜੈਸ਼ਨ ਸੀਗੀ ਜੀ, ਇਹਨਾਂ ਦੇ ਕੋਲ ਸੀਗੀ,
ਸਰ, ਮੋਟਰਸਾਈਕਲ ਦੇ ਵਿੱਚ ਲੁਕੋ ਕੇ ਰੱਖੀ ਸੀ ਕਿ ਜੇ ਇਹਨਾਂ ਦੇ ਆਪਦੀ ਕੱਪੜਿਆਂ 'ਚ?
ਇਹਨਾਂ ਦੇ ਪੋਜੈਸ਼ਨ ਸੀਗੀ।
ਅੱਛਾ, ਇਹਨਾਂ ਕੋਲੇ ਆਪਦੇ ਕੋਲੇ ਸੀ।
ਹਾਂਜੀ।
ਤੇ ਅਗਲੀ ਕੀ ਕਾਰਵਾਈ ਕੀਤੀ ਜਾਏਗੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਤਾਂ ਕਿ ਕਲੀਅਰ ਹੋਵੇ ਵੀ ਇਹ ਜਿਹੜੀ ਹੈਰੋਇਨ ਹੈ ਕਿਹਦੇ ਕੋਲੋਂ ਲੈ ਕੇ ਆਏ ਸੀ ਤੇ ਅੱਗੇ ਕਿਹਨੂੰ ਇਹਨਾਂ ਨੇ ਵੇਚਣੀ ਸੀ।